ਇੱਕ ਤਰਾਸਦੀ ਭਰਿਆ ਮਾਹੌਲ ਬਣਿਆ। ਇਹਨੂੰ ਜੇ ਦੋ ਤਿੰਨ ਫਿਕਰਿਆਂ ਵਿੱਚ ਕਹਿਣਾ ਹੋਵੇ ਤਾਂ ਦੋ ਤਿੰਨ ਪੱਖ ਨੇ ਮਨੁੱਖੀ ਬਿਰਤੀ ਦੇ ਨਾਲ ਜੁੜੇ ਹੋਏ, ਤੇ ਕਿਸੇ ਵੀ ਕਾਰਜ ਖੇਤਰ ਵਿੱਚ ਕੋਈ ਵੀ ਮਨੁੱਖ ਵਿਚਰਦਾ ਹੋਵੇ, ਜਦੋਂ ਉਹਦੇ ਅੰਦਰ ਇਸ ਤਰ੍ਹਾਂ ਦੀਆਂ ਕਮਜ਼ੋਰੀਆਂ ਜਾਂ ਉਹਦੀ ਮਨੋ ਅਵਸਥਾ ਇਸ ਤਰ੍ਹਾਂ ਦੀ ਗਿਰਾਵਟ ਵਾਲੀ ਬਣ ਜਾਏ ਤਾਂ ਫਿਰ ਇਸ ਤਰ੍ਹਾਂ ਦਾ ਵਾਤਾਵਰਣ ਬਣ ਜਾਣਾ ਬੜਾ ਕੁਦਰਤੀ ਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਇਹ ਕੌੜਾ ਸੱਚ ਬਾਰੰਬਾਰ ਪ੍ਰਗਟ ਹੋ ਰਿਹਾ ਕਿ ਅਸੀਂ ਸਿੱਖ ਕਹਾਉਣ ਵਾਲੇ ਜਿਹੜੇ ਆ ਨਾ, ਖਾਸ ਤੌਰ ਤੇ ਜਿਹੜੇ ਜ਼ਿੰਮੇਵਾਰ ਸੱਜਣ ਜਿਨ੍ਹਾਂ ਨੂੰ ਆਪਾਂ ਅਕਾਲੀ ਲੀਡਰ ਕਹਿੰਦੇ ਆ ਜਾਂ ਪ੍ਰਬੰਧਕੀ ਤੌਰ ਤੇ ਜਿਹੜੇ ਇਸ ਵੇਲੇ ਵੱਡੀਆਂ ਜ਼ਿੰਮੇਵਾਰੀਆਂ ਤੇ ਬਿਰਾਜਮਾਨ ਨੇ, ਉਹਨਾਂ ਵਿੱਚ ਇੱਕ ਬੇਗਾਨਗੀ ਦਾ, ਬੇਵਸਾਹੀ ਦਾ, ਬੇਭਰੋਸਗੀ ਦਾ ਅਹਿਸਾਸ ਬਣਿਆ ਹੋਇਆ। ਇੱਕ ਅੰਦਰ ਉਹਨਾਂ ਦੇ ਇਸ ਤਰ੍ਹਾਂ ਦਾ ਸਹਿਮ ਹੈ ਕਿ ਫਲਾਣੇ ਦੀ ਗੱਲ ਜੇ ਮੈਂ ਮੰਨ ਲਈ ਤੇ ਫਿਰ ਮੇਰਾ ਇਹ ਨੁਕਸਾਨ ਹੋ ਜਾਣਾ, ਫਲਾਣੇ ਦਾ ਇਹ ਜਿਹੜਾ ਹੈ ਕਿਹਾ ਹੋਇਆ ਜੇ ਮੈਂ ਪ੍ਰਵਾਨ ਕਰ ਲਿਆ, ਅਮਲ ਵਿੱਚ ਲੈ ਆਂਦਾ ਤੇ ਫਿਰ ਮੇਰੇ ਨਾਲ ਇਹ ਵਾਪਰ ਜਾਏਗਾ। ਇਹ ਜਿਹੜਾ ਇੱਕ ਡਰ, ਇੱਕ ਬੇਭਰੋਸਗੀ ਦਾ ਵਾਤਾਵਰਣ, ਇਸ ਨੇ ਨੁਕਸਾਨ ਕੀਤਾ ਹੋਇਆ। ਦੂਜੀ ਜਿਹੜੀ ਗੱਲ ਹੈ, ਸਾਡੇ ਤੇ ਲਾਲਚ ਇੰਨਾ ਜ਼ਿਆਦਾ ਭਾਰੂ ਹੋ ਗਿਆ ਹੋਇਆ ਕਿ ਛੋਟੀ ਤੋਂ ਛੋਟੀ ਪਦਵੀ ਵੀ ਜਿਹੜੀ ਹੈ ਉਹ ਜਿਹਨੂੰ ਮਿਲੀ ਹੋਈ ਹੈ, ਉਹ ਇੰਨਾ ਉਸ ਦੇ ਨਾਲ ਚਿੰਬੜਿਆ ਰਹਿਣਾ ਚਾਹੁੰਦਾ ਕਿ ਪਤਾ ਨਹੀਂ ਕਿ ਜੇ ਇਹ ਪਦਵੀ ਜਿਹਦੀ ਕੋਈ ਬਹੁਤ ਜ਼ਿਆਦਾ ਮਹੱਤਤਾ ਵੀ ਨਹੀਂ ਇਸ ਵੇਲੇ ਰਹੀ, ਕੌਮ ਨੇ ਰਹਿਣ ਵੀ ਨਹੀਂ ਦਿੱਤੀ ਹੈ, ਪਰ ਉਹ ਫੇਰ ਵੀ ਪਤਾ ਨਹੀਂ ਕਿਸ ਤਰ੍ਹਾਂ ਦੀ ਅਜੀਬ ਕਿਸਮ ਦੀ, ਮੈਂ ਇਹਨੂੰ ਹੁਣ ਜੇ ਮੈਨੂੰ ਥੋੜੀ ਜਿਹੀ ਇਜਾਜ਼ਤ ਦਿਓ, ਰੁੱਖੀ ਭਾਸ਼ਾ ਸ਼ਾਇਦ ਲੱਗੇ, ਪਰ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਇਹ ਇੱਛਾ ਭੁੱਖ ਬਣਨ ਤੋਂ ਵੀ ਅੱਗੇ ਹਵਸ ਬਣ ਗਈ ਹੈ, ਤ੍ਰਿਸ਼ਨਾ ਤੋਂ ਵੀ ਅੱਗੇ ਦੀ ਹਾਲਤ ਹੋ ਗਈ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ
ਪਤਾ ਸਾਹਮਣੇ ਦੇਖ ਰਹੇ ਨੇ ਸੱਜਣ ਸਾਰੇ ਕਿ ਕੌਮ ਦੀ ਮਾਨਸਿਕਤਾ ਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਚਾਰ ਵਾਰੀ ਨਹੀਂ, ਹੁਣ ਆਖਰੀ ਰਾਜਨੀਤਿਕ ਲੜਾਈ ਸੀਗੀ ਔਰ ਇਹ ਲੜਾਈ ਬਹੁਤ ਛੋਟੀਆਂ ਛੋਟੇ ਪੱਧਰ ਦੀ ਸੀ, ਜਿਹਨੂੰ ਆਪਾਂ ਜੇ ਰੁੱਖੀ ਜਿਹੀ ਭਾਸ਼ਾ 'ਚ ਕਹੀਏ ਗਲੀਆਂ ਦੀ ਲੜਾਈ ਸੀ, ਮਿਊਨਿਸਪਲ ਕਮੇਟੀ ਵਾਲੀ।
ਹੂੰ ਜੀ ਜੀ ਜੀ।
ਛੋਟੇ ਛੋਟੇ ਗਲੀ ਮੁਹੱਲਿਆਂ ਵਿੱਚੋਂ ਇਹ ਲੜਾਈ ਜਿਹੜੀ ਹੈ ਇਹ ਸਾਹਮਣੇ ਆਉਂਦੀ ਸੀ। ਤੇ ਉੱਥੇ ਜਿਸ ਤਰ੍ਹਾਂ ਦੀ ਨਮੋਸ਼ੀ ਭਰੀ ਹਾਰ ਪੰਜਾਬ ਵਾਸੀਆਂ ਨੇ akali ਕਹਾਉਣ ਵਾਲਿਆਂ ਦੀ ਝੋਲੀ ਪਾਈ ਹੈ,
ਹੂੰ
ਪਤਾ ਨਹੀਂ ਉਹਦੇ ਬਾਵਜੂਦ ਵੀ ਕਿਉਂ ਸਮਝ ਨਹੀਂ ਆ ਰਹੀ ਕਿ ਸਾਡਾ ਵਰਤਮਾਨ ਜੇ ਇਦਾਂ ਦਾ ਹੈ ਤੇ ਫਿਰ ਭਵਿੱਖ ਕਿੱਦਾਂ ਦਾ ਹੋਏਗਾ।
ਹੂੰ ਹੂੰ
ਕਿਉਂ ਇਸ ਤਰ੍ਹਾਂ ਦੀ ਅਜੀਬ ਕਿਸਮ ਦੀ ਇੱਕ ਖੁਸ਼ਫਹਿਮੀ ਉਹ ਪਾਲੀ ਬੈਠੇ ਨੇ ਕਿ ਕਿਸੇ ਤਰ੍ਹਾਂ ਵੀ ਹੇਠ ਉੱਤੇ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਕੌਮ ਦੀ ਮਾਨਸਿਕਤਾ ਨੂੰ ਹਿਪਨੋਟਾਈਜ਼ ਕਰਕੇ, ਵਸ ਵਿੱਚ ਕਰਕੇ ਇਹ ਫੇਰ ਰਾਜ ਸੱਤਾ ਹਥਿਆ ਲੈਣੀ ਹੈ।
ਕਰ ਲਾਂ।
ਇਹ ਅਜੀਬ ਕਿਸਮ ਦੀ ਬਿਮਾਰ ਮਾਨਸਿਕਤਾ ਨੇ ਘੇਰ ਲਿਆ ਹੋਇਆ।
ਹੂੰ
ਇਹਦੇ ਕਰਕੇ ਹੀ ਪਹਿਲਾਂ ਇਹਨਾਂ ਨੇ ਹਾਰ ਹਾਰੇ ਹੋਣ ਦੇ ਨਤੀਜੇ ਭੁਗਤਦਿਆਂ ਦੇਖਿਆ ਭਈ ਹੁਣ ਕੋਈ ਤਰੀਕਾ ਨਹੀਂ ਹੈਗਾ, ਆਪਾਂ ਅਕਾਲ ਤਖਤ ਸਾਹਿਬ ਚੱਲੀਏ। ਉਹ ਅਕਾਲ ਤਖਤ ਸਾਹਿਬ ਹਮੇਸ਼ਾ ਹੀ ਸਾਡੇ ਲਈ ਇੱਕ ਐਸਾ ਆਸਰਾ ਬਣਦਾ ਆਇਆ ਜਿੱਥੋਂ ਅਸੀਂ ਜਮ੍ਹਾਂ ਘਟਾ ਕਰਕੇ ਆਪਣੇ ਆਪ ਨੂੰ ਫੇਰ ਕੌਮ ਦੇ ਸਾਹਮਣੇ ਲਿਆਉਣ ਵਿੱਚ ਜਾਂ ਕੌਮ ਨੂੰ ਸੰਤੁਸ਼ਟ ਕਰਨ ਵਿੱਚ ਸਫਲ ਹੁੰਦੇ ਰਹੇ ਹਾਂ। ਹੁਣ ਵੀ ਉਹਨਾਂ ਨੇ ਇਹੀ ਭਾਵਨਾ ਲੈ ਕੇ ਅਕਾਲ ਤਖਤ ਸਾਹਿਬ ਵੱਲ ਮੂੰਹ ਕੀਤਾ ਸੀ। ਹੁਣ ਫਰਕ ਇੰਨਾ ਪੈ ਗਿਆ ਕਿ ਉੱਥੇ ਜਿਹੜੇ ਸੱਜਣ ਬੈਠੇ ਸੀ ਸਿੰਘ ਸਾਹਿਬਾਨ, ਉਹਨਾਂ ਨੇ ਇਹਨਾਂ ਦੀ ਮਨਸ਼ਾ ਨੂੰ ਭਾਂਪ ਲਿਆ
ਹੂੰ
ਤੇ ਉਹਨਾਂ ਨੇ ਜਦੋਂ ਇਹਨਾਂ ਦੀਆਂ ਬੇਨਤੀਆਂ ਨੂੰ, ਇਹਨਾਂ ਦੇ ਲਿਖਤੀ ਬੇਨਤੀ ਪੱਤਰਾਂ ਨੂੰ ਵਾਚਿਆ ਤੇ ਇਹਨਾਂ ਨੇ ਜਦੋਂ ਉਸ ਬੇਨਤੀ ਰਾਹੀਂ ਉੱਥੋਂ ਆਦੇਸ਼ ਲੈਣ ਵਾਸਤੇ ਉਧਰ ਝੋਲੀ ਅੱਡੀ, ਬਾਹਰੋਂ ਤੇ ਸੇਵਕ ਬਣ ਕੇ ਅੱਡੀ, ਪਰ ਅੰਦਰ ਮੌਕਾ ਪ੍ਰਸਤੀ, ਉਹਦਾ ਨਤੀਜਾ ਇਹ ਭੁਗਤਣਾ ਪੈ ਰਿਹਾ ਹੈ।
ਹੂੰ ਪੈ ਰਿਹਾ।
ਉੱਥੇ ਜਿਹੜੇ ਸਿੰਘ ਸਾਹਿਬਾਨ ਬੈਠੇ ਸੀ ਉਹ ਥੋੜੇ ਜਿਹੇ ਇਸ ਪੱਖੋਂ ਸੁਚੇਤ ਸੀ। ਉਹਨਾਂ ਨੇ ਪਿਛਲੇ ਵਰਤਾਰਿਆਂ ਨੂੰ, ਬੀਤ ਚੁੱਕੇ ਘਟਨਾਕ੍ਰਮ ਨੂੰ ਧਿਆਨ 'ਚ ਰੱਖ ਕੇ ਇਹ ਦੇਖਿਆ ਕਿ ਇਹਨਾਂ ਨੇ ਬਾਰ-ਬਾਰ ਸਿੰਘ ਸਾਹਿਬਾਨ ਨੂੰ, ਤਖਤ ਸਾਹਿਬਾਨ ਨੂੰ ਵਰਤਿਆ ਔਰ ਮੌਕਾ ਪ੍ਰਸਤੀ ਦੇ ਨਾਲ ਆ ਕੇ ਸੇਵਕ ਬਣ ਕੇ ਆਏ, ਪਰ ਆਪਣੇ ਹਾਕਮ ਹੋਣ ਦਾ ਹੰਕਾਰ ਜਿਹੜਾ ਹੈ ਉਹਨੂੰ ਨਹੀਂ ਛੱਡਿਆ। ਤੇ ਇਹਦੇ ਵਿੱਚੋਂ ਕਿਸੇ ਨਾ ਕਿਸੇ ਤਰ੍ਹਾਂ ਥੋੜਾ ਬਹੁਤ ਛਲ ਕਰਕੇ, ਮੌਕਾ ਪ੍ਰਸਤ ਵਾਲੀ ਬਿਰਤੀ ਦਿਖਾ ਕੇ ਕਿ ਸਿੰਘ ਸਾਹਿਬਾਨ ਦੇ ਸਾਹਮਣੇ ਹੱਥ ਜੋੜ ਲਏ, ਬੇਨਤੀਆਂ ਕਰ ਲਈਆਂ, ਇੱਕ ਅਜੀਬ ਕਿਸਮ ਦਾ ਬਾਹਰਲੇ ਦਿਖਾਵੇ ਵਾਲਾ ਨਿਮਰਤਾ ਵਾਲਾ ਸ਼ਬਦ ਅਡੰਬਰ ਵੀ ਬਣਾ ਲਿਆ।
ਚੈਨਲਾਂ ਤੇ ਜਾ ਕੇ ਵੀ, ਵੀਡੀਓਜ਼ ਰਾਹੀਂ ਵੀ ਇਹ ਸਾਰਾ ਕੁਝ ਕੀਤਾ, ਲੇਕਿਨ ਆਖਰ ਨੂੰ ਜਦੋਂ ਸਿੰਘ ਸਾਹਿਬਾਨ ਨੇ ਸੁਚੇਤ ਹੋ ਕੇ ਫੈਸਲੇ ਦਿੱਤੇ, ਇਹਨਾਂ ਨੂੰ ਲੱਗਿਆ ਵੀ ਇਹ ਤੇ ਪਾਸਾ ਪੁੱਠਾ ਪੈ ਗਿਆ, ਇਹ ਤਾਂ ਸਾਡੇ ਹੱਕ ਵਿੱਚ ਭੁਗਤਣ ਦੀ ਬਜਾਏ ਸਾਨੂੰ ਆਤਮਘਾਤ ਵਾਲੇ ਪਾਸੇ ਲੈ ਗਏ, ਇਹ ਕੀ ਹੋ ਗਿਆ ਸਾਡੇ ਨਾਲ?
ਹੂੰ ਹੂੰ ਹੂੰ
ਉਹਦੇ ਨਾਲ ਨਤੀਜਾ ਇਹ ਨਿਕਲਿਆ, ਇੰਨੇ ਬੇਚੈਨ ਹੋ ਗਏ, ਇਹਨਾਂ ਦੁਬਿਧਾ ਵਿੱਚ ਫਸ ਗਏ। ਆ ਹੁਣ ਜਿੰਨੀ ਹਮੀਰ ਸਿੰਘ ਹੋਰੀ ਜਾਂ ਤੁਸੀਂ ਗੱਲ ਕਰ ਰਹੇ ਹੋ, ਇਹ ਇਹਨਾਂ ਦਾ ਆਪਣਾ ਹੀ ਬਣਾਇਆ ਹੋਇਆ ਜਾਲ,
ਹੂੰ
ਜਿਹਦੇ ਵਿੱਚ ਇਹ ਸਿੰਘ ਸਾਹਿਬਾਨ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਆਪ ਫਸ ਗਏ।
ਆਪ ਜੀ ਬਿਲਕੁਲ ਇਹ
ਹੁਣ ਉਹਦੇ ਵਿੱਚੋਂ ਨਿਕਲਣ ਦੀ ਇਹਨਾਂ ਨੂੰ ਕੋਈ ਉਹ ਪਕੜ ਵਿੱਚ ਆ ਨਹੀਂ ਰਹੀ ਗੱਲ, ਕੋਈ ਸੰਭਾਵਨਾ ਨਹੀਂ ਨਜ਼ਰ ਆ ਰਹੀ।
ਰਾਮ ਹੂੰ
ਉਹਦੇ ਨਾਲ ਹੋ ਕੀ ਰਿਹਾ ਹੈ? ਉਹ ਜਿੱਦਾਂ ਹਨੇਰੇ ਦੇ ਵਿੱਚ ਹੱਥ ਪੈਰ ਮਾਰਨ ਦੀ ਕੋਸ਼ਿਸ਼ ਹੈ ਨਾ, ਬਈ ਕਦੀ ਇਹ ਤਰੀਕਾ ਵਰਤ ਲਓ, ਕਦੀ ਕਾਨੂੰਨ ਦੇ ਢੁੱਚਰ ਅੜਾ ਲਓ, ਕਦੀ ਮੀਟਿੰਗਾਂ ਦੇ ਵਿੱਚੋਂ ਕੁਝ ਹੋਰ ਕੱਢ ਕੇ ਸਿੰਘ ਸਾਹਿਬਾਨ ਨੂੰ ਕਿਸੇ ਤਰ੍ਹਾਂ ਕਰ ਲਓ।
ਹੂੰ
ਔਰ ਮੈਂ ਬਹੁਤ ਪੀੜਤ ਮਨ ਨਾਲ ਇਹ ਗੱਲ ਕਹਿ ਰਿਹਾ ਕਿ ਸਭ ਤੋਂ ਵੱਡੀ ਜਿਹੜੀ ਤਰਾਸਦੀ ਵਾਲੀ ਗੱਲ, ਨਮੋਸ਼ੀ ਭਰੀ ਗੱਲ ਇਹਨਾਂ ਨੇ ਕੀਤੀ, ਜਿਹੜੀ ਕਿ ਹੁਣ ਲੁਕੀ ਛਿਪੀ ਨਹੀਂ ਹੈ, ਸਿੰਘ ਸਾਹਿਬਾਨ ਦੇ ਵਿੱਚ ਆਪਸ ਵਿੱਚ ਹੀ ਪਾੜਾ ਪਾ ਦਿਓ ਤਾਂ ਕਿ ਉਹਨਾਂ ਦੀ ਜਿਹੜੀ ਆਪਸੀ ਸਾਂਝ, ਜਿਹਦੇ ਵਿੱਚੋਂ ਇਹ ਹੁਕਮਨਾਮੇ ਇਸ ਤਰ੍ਹਾਂ ਦੇ ਨਿਕਲੇ, ਭਾਵੇਂ ਕੁਝ ਹਿੱਸੇ ਨੇ ਉਹਦੇ ਪ੍ਰਤੀ ਵਖਰੇਵਾਂ ਵੀ ਦਿਖਾਇਆ ਕੌਮ ਦੇ ਹਿੱਸੇ, ਪਰ ਬਹੁ ਸੰਮਤੀ ਨੇ ਆਖਿਆ ਵੀ ਚਲੋ ਇਹੀ ਜੇ ਮੰਨ ਜਾਣ ਤਾਂ ਵੀ ਕੋਈ ਗੱਲ ਮਾਣ ਮੱਤੀ ਸੰਤੁਸ਼ਟੀ ਵਾਲੀ ਸਾਹਮਣੇ ਆ ਸਕਦੀ ਹੈ।
ਹੂੰ ਹੂੰ ਹੂੰ
ਲੇਕਿਨ ਇਹ ਹਾਕਮ ਬਿਰਤੀ ਵਾਲਿਆਂ ਨੇ ਉਹਨਾਂ ਫੈਸਲਿਆਂ ਨੂੰ ਵੀ ਆਪਣੇ ਵਿਰੁੱਧ ਜਾਣਦਿਆਂ ਹੋਇਆਂ ਕਿ ਇਹਦੇ ਨਾਲ ਤੇ ਹੁਣ ਗੱਲ ਕੁਛ ਵੀ ਨਹੀਂ ਸੀ, ਜਿੱਥੇ ਜਿੱਥੇ ਮੱਤ ਤੇ ਪੜਦਾ ਪੈ ਗਿਆ, ਜਿੱਥੇ ਮੈਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਕਿ ਬੇਗਾਨਗੀ ਵਾਲਾ, ਬੇਭਰੋਸਗੀ ਵਾਲਾ ਉਹ ਮਨ ਤੇ ਛਾਇਆ ਪਿਆ, ਉਹਦੇ ਨਾਲ ਇਹਨਾਂ ਨੂੰ ਲੱਗਿਆ ਕਿ ਇਹਦੇ ਨਾਲ ਤੇ ਸਾਡੀ ਹੋਂਦ ਮਿਟਦੀ ਹੈ।
ਹੂੰ ਬਿਲਕੁਲ ਹੂੰ ਬਿਲਕੁਲ
ਅਸਲ ਵਿੱਚ ਇਹਨਾਂ ਦੀ ਹੋਂਦ ਨਹੀਂ ਸੀ ਮਿਟਣੀ, ਇਹਨਾਂ ਦੇ ਹੰਕਾਰ ਦੀ ਹੋਂਦ ਮਿਟਣੀ ਸੀ, ਇਹਨਾਂ ਦੀ ਉਹ ਹਵਸ ਦੀ ਹੋਂਦ ਮਿਟਣੀ ਸੀ।
ਹੂੰ ਹੂੰ ਹੂੰ
ਤੇ ਸੱਚ ਬਿਲਕੁਲ ਤੁਸੀਂ ਮੇਰੇ ਨਾਲ ਸਾਰੇ ਚੇਤਨ ਸੱਜਣ ਹੋ, ਨਿਰਪੱਖ ਵੀ ਹੋ, ਸਹਿਮਤ ਹੋਵੋਗੇ ਕਿ ਜੇ ਇਹ ਫੈਸਲਾ ਨਿਮਾਣੇ ਸੇਵਕ ਦੇ ਤੌਰ ਤੇ ਮੰਨ ਲੈਂਦੇ ਤੇ ਇਹਨਾਂ ਦੀ ਰਾਜਨੀਤਿਕ ਹੋਂਦ ਦੀ ਸੰਭਾਵਨਾ ਬਣਨੀ ਸੀਗੀ, ਜਿਹੜੀ ਅੱਜ ਇਹਨਾਂ ਨੂੰ ਇਸ ਤਰ੍ਹਾਂ ਦੀ ਬਾਰੰਬਾਰ ਸ਼ਰਮਿੰਦਗੀ ਵਾਲੀ ਹਾਰ ਵਿੱਚ ਲੈ ਕੇ ਜਾ ਰਹੀ ਹੈ, ਇਹਨਾਂ ਨੂੰ ਫੇਰ ਦੁਬਾਰਾ ਕੌਮੀ ਮਾਨਸਿਕਤਾ ਵਿੱਚ ਥੋੜਾ ਬਹੁਤ ਥਾਂ ਦਵਾ ਸਕਦੀ ਸੀ।
ਬਿਲਕੁਲ ਬਿਲਕੁਲ ਜੀ। ਹੂੰ। ਜੀ ਜੀ ਜੀ।
ਪਰ ਉਹ ਜਿਹੜੀ ਇੱਕ ਹਵਸ ਵਾਲੀ ਬਿਰਤੀ ਹੈ ਨਾ, ਉਸ ਨੇ ਨਾ ਧਾਰਮਿਕ ਚੇਤਨਾ ਨੂੰ ਇਹਨਾਂ ਦੇ ਅੰਦਰ ਰਹਿਣ ਦਿੱਤਾ, ਨਾ ਕੌਮ ਦੇ ਪ੍ਰਤੀ ਜਿਹੜੀਆਂ ਇੱਕ akali ਪੁਣੇ ਵਾਲੀ ਮਾਨਸਿਕਤਾ ਦੀਆਂ ਉਹ ਭਾਵਨਾਵਾਂ ਸੀ, ਨਾ ਉਹਨਾਂ ਨੂੰ ਇਹਨਾਂ ਦੇ ਅੰਦਰ ਰਹਿਣ ਦਿੱਤਾ ਤੇ ਨਾ ਹੀ ਇਹਨਾਂ ਨੂੰ ਸਿੱਖ ਦੇ ਤੌਰ ਤੇ।
ਹੂੰ। ਦਿੱਤਾ।
ਦੇਖੋ ਸਫ਼ਰ ਕਿੱਥੋਂ ਕੀਤਾ, akali dal ਹੋਂਦ ਵਿੱਚ ਆਇਆ ਕੌਮ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨ, ਅਕਾਲ ਤਖਤ ਸਾਹਿਬ ਦੇ ਸਾਹਮਣੇ ਸ਼੍ਰੋਮਣੀ ਕਮੇਟੀ ਵਿੱਚੋਂ ਆਇਆ ਸੀ।
ਜੀ। ਹੂੰ।
ਚਲਦਿਆਂ ਚਲਦਿਆਂ ਰਾਜ ਭਾਗ ਤੱਕ ਪਹੁੰਚਦਿਆਂ ਉਹ ਰਾਜ ਭਾਗ ਮਾਣਦਿਆਂ ਇੱਕ ਐਸੀ ਸਰਮਾਏਦਾਰੀ ਵਾਲੀ ਜਗੀਰਦਾਰੀ ਵਾਲੀ ਬਿਰਤੀ ਆ ਗਈ ਕਿ ਬਸ ਹੁਣ ਤੇ ਪੱਚੀ ਪੱਚੀ ਪੰਜਾਹ ਪੰਜਾਹ ਸਾਲ ਸਾਡੇ ਕੋਲੋਂ ਰਾਜ ਜਾਣਾ ਹੀ ਨਹੀਂ ਹੈ, ਸਾਡਾ ਫਿਰ ਸਾਡੇ ਪੁੱਤਰਾਂ ਦਾ, ਫਿਰ ਉਹਨਾਂ ਦੇ ਪੁੱਤਰਾਂ ਦਾ ਗੱਲਬਾਤ ਏਦਾਂ ਹੀ ਬਣਿਆ ਰਹਿਣਾ ਹੈ।
ਜੀ ਬਿਲਕੁਲ। ਹੂੰ। ਰਾਜ ਜੀ ਬਿਲਕੁਲ। ਹੂੰ।
ਤੇ ਇਹਦੇ ਲਈ ਜੋ ਕੁਝ ਅਸੀਂ ਹੱਥ ਕੰਡੇ ਵਰਤ ਸਕਦੇ ਹਾਂ ਉਹ ਵਰਤੀਏ। ਕੌਣ ਅੱਛਾ ਭਾਣਾ ਇਹ ਵਰਤਿਆ ਕਿ ਇਹਨਾਂ ਦੀ ਇਸ ਰਾਜ ਸ਼ਕਤੀ ਦੀ ਪਕੜ ਦੀ ਹਵਸ ਦੇ ਕਾਰਨ ਕੁਝ ਐਸੇ ਭਾਣੇ ਵਰਤ ਗਏ ਜਿਹੜੇ ਇਹਨਾਂ ਨੇ ਤੇ ਆਪਣੀ ਜਾਨ 'ਚ ਚੁਸਤੀ ਚਲਾਕੀ ਲਈ ਵਰਤੇ, ਪਰ ਉਹ ਇਤਿਹਾਸ ਵਿੱਚ ਏਡੀਆਂ ਵੱਡੀਆਂ ਭਿਆਨਕ ਗਲਤੀਆਂ ਇਹਨਾਂ ਦੇ ਨਾਮ ਤੇ ਲਿਖੀਆਂ ਗਈਆਂ।
ਬਿਲਕੁਲ। ਹੂੰ। ਜੀ। ਹੂੰ।
ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ, ਬੱਚਿਆਂ ਦੀ ਜ਼ਿੰਦਗੀ ਨਾਲ ਖੇਡਣ ਦੀ ਗਲਤੀ, ਸ਼੍ਰੋਮਣੀ ਕਮੇਟੀ ਦੇ ਵਿੱਚ ਤਿੰਨ ਸੌ ਅਠਾਈ ਸਰੂਪਾਂ ਦੇ ਅਲੋਪ ਹੋਣ ਦੀ ਗਲਤੀ, ਸੌਦੇ ਸਾਧ ਵਾਲੀ ਗਲਤੀ।
ਬੇਅਦਬੀ। ਬਿਲਕੁਲ। ਹੂੰ।
ਇਹਨਾਂ ਨੂੰ ਆਪਣੀ ਕੌਮ ਤੇ, ਆਪਣੇ ਸਿੱਖਾਂ ਤੇ, ਆਪਣੇ ਇਹ ਪੰਜਾਬ ਦੇ ਵਾਸੀਆਂ ਤੇ ਭਰੋਸਾ ਨਹੀਂ ਰਿਹਾ।
ਹੂੰ।
ਉਹ ਸੌਦੇ ਸਾਧ ਵੱਲ ਇੱਕ ਵੋਟਾਂ ਦੇ ਲਾਲਚ ਦੀ ਬਿਰਤੀ ਨਾਲ ਜਾ ਵੜੇ, ਆਪਣਿਆਂ ਵੱਲ ਪਿੱਠ ਕਰਕੇ ਬਗਾਨਿਆਂ ਦੇ ਉੱਤੇ ਭਰੋਸਾ, ਆਪਣਿਆਂ ਤੇ ਬੇਭਰੋਸਗੀ, ਇਸ ਦੇ ਕਰਕੇ ਹੀ ਇਹ ਆਤਮਘਾਤੀ ਅਵਸਥਾ ਬਣੀ।
ਜੀ। ਬਗਾਨਿਆਂ ਤੇ ਭਰੋਸਾ, ਬਿਲਕੁਲ।
ਤੇ ਅੱਜ ਹੁਣ ਵਿਚਾਰੇ ਉਹ ਅੰਨੇ ਨਿਸ਼ਾਨਚੀਆਂ ਵਾਂਗ ਕਦੀ ਕਿੱਧਰ ਨੂੰ ਹੱਥ ਮਾਰਦੇ, ਕਦੀ ਕਿੱਧਰ ਨੂੰ।
ਜੀ। ਹੂੰ।
ਉਹਦੇ ਵਿੱਚ ਧਾਮੀ ਹੋਰਾਂ ਵਰਗੇ ਜਿਹੜੇ ਵਿਚਾਰੇ ਇੱਕ ਇਮਾਨਦਾਰ ਜਿਹੇ ਬੰਦੇ, ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਸਾਮਦਾਨ ਦੰਡ ਭੇਦ ਦੀਆਂ ਉਹ ਨਹੀਂ ਸੀ ਆਉਂਦੀਆਂ ਚੁਸਤ ਚਲਾਕੀਆਂ, ਉਹ ਵੀ ਨਮੋਸ਼ ਹੋ ਗਏ, ਉਹ ਵੀ ਨਮੋਸ਼ ਹੋ ਗਏ।
ਕਿੱਧਰ ਨੂੰ ਹੱਥ ਮਾਰ। ਜੀ। ਮੁਰਕੀਆਂ। ਹੂੰ। ਬਿਲਕੁਲ। ਮੈਂ ਮੈਂ ਸਿੰਘ ਸਾਹਿਬ ਜੀ।
ਨਤੀਜਾ ਇਹ ਨਿਕਲਿਆ ਕਿ ਕੋਈ ਵੀ ਸੰਤੁਸ਼ਟ ਨਹੀਂ ਹੈ, ਸਿੰਘ ਸਾਹਿਬਾਨ ਵੀ ਸੰਤੁਸ਼ਟ ਨਹੀਂ।
ਹੂੰ।
ਜਦੋਂ ਬਾਰ-ਬਾਰ ਇਹਨਾਂ ਗੱਲਾਂ ਦੀ ਚਰਚਾ ਚੱਲਦੀ ਹੈ ਨਾ, ਮਨ ਬਹੁਤ ਉਦਾਸ ਪੀੜਤ ਹੁੰਦਾ ਹੈ। ਜਦੋਂ ਇਹ ਆਪਣੇ ਹੀ ਸਿੱਖ ਭਰਾਵਾਂ ਬਾਰੇ ਇਹ ਇਸ ਤਰ੍ਹਾਂ ਦੀ ਚਰਚਾ ਬਾਰ-ਬਾਰ ਕਰਨੀ ਪੈਂਦੀ ਹੈ ਨਾ, ਤੇ ਪਤਾ ਨਹੀਂ ਉਹਨਾਂ ਨੂੰ ਸ਼ਰਮਿੰਦਗੀ ਦਾ ਅਹਿਸਾਸ ਹੁੰਦਾ ਕਿ ਨਹੀਂ ਹੁੰਦਾ, ਪਰ ਮੈਨੂੰ ਤੇ ਜ਼ਰੂਰ ਹੋ ਰਿਹਾ।
ਸਾਨੂੰ ਹੁੰਦਾ।
ਜਦੋਂ ਸੰਸਾਰ ਸਾਹਮਣੇ ਅਸੀਂ ਆਪਣੇ ਹੀ ਸਿੱਖ ਭਰਾਵਾਂ ਦੀ ਇਸ ਤਰ੍ਹਾਂ ਦੀ ਚਰਚਾ ਕਰਦੇ ਹਾਂ, ਮੇਰੇ ਮਨ ਤੇ ਬਹੁਤ ਬੋਝ ਹੈ ਇਹ ਗੱਲਾਂ ਕਰਨ ਦਾ। ਜਿੱਥੋਂ ਤੱਕ ਤੁਸੀਂ ਇਸ ਵਰਤਾਰੇ ਵਿੱਚੋਂ ਸਿੰਘ ਸਾਹਿਬਾਨ ਦੀ ਜਾਂ ਇਹਨਾਂ ਦੀ ਗੱਲ ਕਰਦੇ ਹੋ, ਮੈਨੂੰ ਗੁਰਬਾਣੀ ਦੀਆਂ ਕੁਝ ਪਾਤਸ਼ਾਹ ਦੇ ਬਚਨ ਚੇਤੇ ਆਉਂਦੇ ਨੇ। ਇੱਕ ਤਾਂ ਜਦੋਂ ਕੋਈ ਆਪਣੀ ਨਿਜ ਪ੍ਰਸਤੀ ਤੋਂ ਅੱਗੇ ਸੋਚ ਨਾ ਸਕੇ, ਦੇਖ ਨਾ ਸਕੇ, ਤਾਂ ਉਹਦੀਆਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਨੇ ਨਾ, ਗੁਰੂ ਸਾਹਿਬ ਕਹਿੰਦੇ ਜਿਹਦੇ ਤੁਸੀਂ ਕਹਾਉਂਦੇ ਹੋ ਨਾ, ਜਿਸ ਮਾਲਕ ਨੂੰ ਤੁਸੀਂ ਮਾਲਕ ਦੇ ਤੌਰ ਤੇ, ਗੁਰੂ ਦੇ ਤੌਰ ਤੇ, ਲੋਕ ਪਰਲੋਕ ਦੇ ਸੁੱਖ ਦਾਤੇ ਦੇ ਤੌਰ ਤੇ ਮੰਨਦੇ ਹੋ, ਉਹਦੇ ਸਾਹਮਣੇ ਝੁਕਦੇ ਹੋ, ਪਰ ਫਿਰ ਝੁਕਣ ਦੇ ਬਾਵਜੂਦ ਉਹਦੀ ਕਹੀ ਹੋਈ ਗੱਲ ਨੂੰ ਮੰਨਦੇ ਵੀ ਨਹੀਂ, ਤਾਂ ਦਾਤਾਰ ਪਾਤਸ਼ਾਹ ਕਹਿੰਦੇ ਫਿਰ ਤੁਹਾਡੇ ਸੇਵਕ ਹੋਣ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗਦਾ। ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਇ ਨਾ ਕਾਈ ਪਾਏ।
ਵਾਹ।
ਅੱਜ ਕਿਸੇ ਪਾਸੇ ਜੋਗੇ ਵੀ ਜੇ ਨਹੀਂ, ਤਾਂ ਇਹਨਾਂ ਦੇ ਸਿੱਖ ਹੋਣ ਤੇ ਵੀ ਪ੍ਰਸ਼ਨ ਚਿੰਨ੍ਹ ਹੈ।
ਹੂੰ ਹੂੰ
ਮੈਂ ਦੁਖੀ ਮਨ ਨਾਲ ਕਹਿ ਰਿਹਾ।
ਬਿਲਕੁਲ ਬਿਲਕੁਲ।
ਇੱਕ ਕੌਮ ਆ ਹੁਣੇ ਸਰ ਜਸਪਾਲ ਸਿੰਘ ਹੋਰੀ ਇਹ ਗੱਲ ਕਹਿ ਰਹੇ ਸੀਗੇ, ਤੇ ਉਹ ਆਪਣੀ ਸੁੱਚੀ ਜੀ ਭਾਵਨਾ ਜਿਹੜੀ ਕੌਮ ਦੇ ਵਿੱਚ ਹੈ ਇਸ ਵੇਲੇ ਕਿ ਇਹ ਤਾਂ ਸਿੱਖ ਵੀ ਨਹੀਂ ਹੁਣ ਲੱਗਦੇ, ਤੇ ਇਹਨਾਂ ਫਿਕਰਿਆਂ ਨੂੰ ਸੁਣ ਕੇ ਮੇਰਾ ਤੇ ਮਨ ਦੁਖੀ ਹੁੰਦਾ ਕਿ ਜਾਂਦੇ ਵੀ ਅਕਾਲ ਤਖਤ ਸਾਹਿਬ ਵੱਲ, ਜਾਂਦੇ ਵੀ ਗੁਰੂ ਵੱਲ, ਹੂੰ ਉੱਥੋਂ ਜਾ ਕੇ ਫਿਰ ਜਾਚਨਾ ਵੀ ਕਰਦੇ ਐ, ਆਪਣੇ ਲਈ ਭੀਖ ਵੀ ਮੰਗਦੇ ਐ ਸੇਵਕ ਬਣ ਕੇ, ਪਰ ਆਪਣੇ ਸੇਵਕ ਹੋਣ ਦੇ ਨਾਲ ਨਾਲ ਉਹ ਫਿਰ ਸਲਾਮ ਵੀ ਕਰਦੇ ਤੇ ਫਿਰ ਘੁੰਤਰਬਾਜ਼ੀਆਂ ਵੀ ਕਰਦੇ। ਤੇ ਮਹਾਰਾਜ ਕਹਿੰਦੇ ਫਿਰ ਕਿਸੇ ਪਾਸੇ ਜੋਗੇ ਨਹੀਂ ਨਾਂਦੇ, ਨਾਨਕ ਦੋਵੇਂ ਕੂੜੀਆਂ ਥਾਂ ਨਾ ਕਾਈ ਪਾਏ, ਕਿਸੇ ਪਾਸੇ ਵੀ ਕਿਸੇ ਥਾਂ ਜੋਗੇ ਵੀ ਨਹੀਂ ਰਹੋਗੇ।
ਹੂੰ ਬਾਏ।
ਦੂਜੀ ਬਚਨ ਮੇਰੇ ਮਨ 'ਚ ਇਹ ਆਉਂਦਾ, ਸਾਹਿਬ ਜੀ ਕਹਿੰਦੇ ਜਦੋਂ ਏਦਾਂ ਦਾ ਕੋਈ ਸੇਵਕ ਹੋਣ ਵਾਲਾ ਏਦਾਂ ਦੀਆਂ ਚੁੰਝ ਚਰਚਾ ਵਾਲੀਆਂ ਗੱਲਾਂ ਕਰਦਾ ਨਾ, ਚੁਸਤੀ ਚਲਾਕੀ ਵਾਲੀਆਂ, ਮਹਾਰਾਜ ਕਹਿੰਦੇ ਗੱਲਾਂ ਕਰੇ ਘਣੇਰੀਆਂ ਖਸਮ ਨਾ ਪਾਏ ਸਾਧ।
ਹੂੰ ਹੂੰ
ਇਹ ਵਾਹਿਗੁਰੂ ਜੀ ਨੂੰ, ਸਤਿਗੁਰੂ ਨੂੰ ਇਹ ਚੰਗਾ ਨਹੀਂ ਲੱਗਦਾ, ਇਹਦੇ ਵਿੱਚ ਬੇਸਵਾਦੀ ਹੀ ਬੇਸਵਾਦੀ ਹੈ ਹਮੇਸ਼ਾ।
ਨਹੀਂ ਗੱਲ।
ਤੀਜੀ ਗੱਲ ਇੱਕ ਹੋਰ ਜਿਹੜੀ ਮੈਂ ਬੇਵਸਾਹੀ ਦੀ ਆਖੀ ਸੀ ਨਾ, ਅੱਜ ਸਿੰਘ ਸਾਹਿਬਾਨ ਦੀ ਤੁਸੀਂ ਗੱਲ ਮਰਿਆਦਾ ਦੀ ਕੀਤੀ ਹੈ। ਮਰਿਆਦਾ ਸਿਧਾਂਤ ਦਾ ਦੇਖੋ ਦੀਪਕ ਜੀ ਆਪਣਾ ਇੱਕ ਕੁਆਰਾਪਣ ਹੁੰਦਾ ਹੈ, ਉਹਦੀ ਆਪਣੀ ਇੱਕ ਪਵਿੱਤਰਤਾ ਹੁੰਦੀ ਹੈ, ਪਰ ਸਿਧਾਂਤ ਤੇ ਸਿਧਾਂਤ ਹੀ ਰਹਿ ਜਾਂਦੇ।
ਜੀ ਜੀ
ਜੇ ਸਿਧਾਂਤ ਦੇ ਸੇਵਕ ਕਹਾਉਣ ਵਾਲੇ ਜਿਹੜੇ ਨੇ ਉਹ ਸੇਵਕ ਕਹਾਉਂਦਿਆਂ ਕਹਾਉਂਦਿਆਂ ਫਿਰ ਉਹਦੇ ਵੱਲ ਪਿੱਠ ਕਰ ਲੈਣ ਪਿੱਠ ਕਰ ਲੈਣਗੇ, ਤੇ ਫਿਰ ਮਰਜ਼ਾਦਾ ਆਪਣੇ ਆਪ ਦੇ ਵਿੱਚ ਕੀ ਮਰਜ਼ਾਦਾ ਜਿਹੜੀ ਜਿਹਦੇ ਜਿਹਨੇ ਮਨਾਉਣੀ ਹੈ, ਜਿਹਦੇ ਕੋਲ ਚੱਲ ਕੇ ਤੁਸੀਂ ਗਏ ਹੋ ਕੋਈ ਸਾਨੂੰ ਹੁਕਮ ਕਰੋ ਅਸੀਂ ਕੀ ਕਰੀਏ, ਉਹਨਾਂ ਦਾ ਕਿਹਾ ਹੋਇਆ ਹੀ ਜਦੋਂ ਤੁਸੀਂ ਮੰਨਣਾ ਨਹੀਂ, ਬਲਕਿ ਜਿਹੜੇ ਜਿਨ੍ਹਾਂ ਕੋਲ ਜਾ ਕੇ ਤੁਸੀਂ ਮਨਾਉਣ ਵਾਸਤੇ ਹੁਕਮ ਲੈਣ ਵਾਸਤੇ ਕਹਿ ਰਹੇ ਹੋ, ਉਹਨਾਂ ਉੱਤੇ ਹੀ ਤੁਸੀਂ ਪ੍ਰਸ਼ਨ ਚਿੰਨ੍ਹ ਲਾਉਣਾ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਜਾਂ ਉਹਨਾਂ ਦੀਆਂ ਸ਼ਖਸੀਅਤਾਂ ਨੂੰ ਹੀ ਤੁਸੀਂ ਇਸ ਤਰ੍ਹਾਂ ਦੇ ਭੱਦੇ ਇਲਜ਼ਾਮ ਲਾ ਕੇ ਨਸ਼ਰ ਕਰਨਾ ਹੈ, ਤੇ ਫਿਰ ਕਿੱਥੇ ਢੋਈ ਮਿਲਣੀ ਹੈ?
ਪਹਿਰੇਦਾਰ ਹੂੰ ਹੂੰ ਖੰਡਿਤ ਕਰਨਾ।
ਇਹ ਤੁਹਾਡੇ ਆਪਣੇ ਅੰਦਰ ਦੀ ਬੇਵਸਾਹੀ।
ਹੂੰ
ਗੁਰੂ ਸਾਹਿਬ ਨੇ ਇੱਕ ਬਾਣੀ 'ਚ ਬਚਨ ਕੀਤਾ ਹੈ, ਕਹਿੰਦੇ ਜਿਉ ਮੁਸ਼ਟ ਮਰਕਟ ਮੁਸ਼ਟੀ ਅਨਾਜ ਕੀ ਲੀਨੀ ਹਾਥ ਪਸਾਰ, ਛੂਟਨ ਕੋ ਸਹਿਸਾ ਪਰਿਆ ਨਾਚਿਓ ਘਰ ਘਰ ਬਾਰ।
ਹੂੰ
ਉਹ ਬਾਂਦਰ ਬਿਰਤੀ ਕਿ ਉਹ ਬਾਂਦਰ ਪਕੜਨ ਵਾਲੇ ਨੇ ਉਸ ਦੀ ਇਸ ਬਿਰਤੀ ਨੂੰ ਧਿਆਨ ਵਿੱਚ ਰੱਖਦਿਆਂ ਗੜਵੀ ਛੋਟੇ ਮੂੰਹ ਵਾਲੀ, ਤੰਗ ਮੂੰਹ ਵਾਲੀ, ਉਹ ਚ ਛੋਲੇ ਭਰ ਕੇ ਰੱਖ ਦਿੱਤੇ ਤੇ ਬਾਂਦਰ ਨੇ ਸੁੰਘ ਕੇ ਦੇਖਿਆ ਵੀ ਇਹ ਛੋਲੇ, ਉਹਨੇ ਉਹਦੇ ਵਿੱਚ ਹੱਥ ਪਾਇਆ ਤੇ ਛੋਲੇ ਉਹਨੂੰ ਲਾਲਚ, ਉਹਦੀ ਹਵਸ ਵੀ ਜਿੰਨੇ ਵੱਧ ਤੋਂ ਵੱਧ ਮੈਂ ਲੈ ਲਵਾਂ ਤੇ ਉਹ ਹੁਣੇ ਮੌਕਾ, ਪਤਾ ਨਹੀਂ ਮੌਕਾ ਮੁੜ ਕੇ ਮਿਲਣਾ ਕਿ ਨਹੀਂ ਮਿਲਣਾ।
ਉਹ ਬੜਾ
ਉਹ ਹੁਣ ਭਰ ਲਈ ਮੁੱਠੀ, ਹੁਣ ਮੁੱਠੀ ਫੈਲ ਗਈ, ਗੜਵੀ ਦਾ ਮੂੰਹ ਤੰਗ ਹੈ, ਬਾਹਰ ਕੱਢਣ ਨੂੰ ਉਹ ਕੋਸ਼ਿਸ਼ ਕਰਦਾ ਨਿਕਲ ਪਾ ਹੀ ਨਹੀਂ ਰਿਹਾ ਕਿਉਂਕਿ ਮੁੱਠੀ ਵੱਡੀ ਹੋ ਗਈ।
ਹੂੰ
ਉਹਦਾ ਲਾਲਚ ਜਿਹੜਾ ਨਾ ਹਵਸ ਬਣ ਗਿਆ। ਹੁਣ ਚਾਹੀਦਾ ਤੇ ਇਹ ਸੀ ਕਿ ਮੁੱਠੀ ਖੋਲ ਕੇ ਛੱਡ ਦੇ ਤੂੰ ਭਾਈ, ਜਾਂ ਥੋੜੀ ਜਿਹੀ ਲੈ ਲੈ, ਤੂੰ ਵੀ ਬਚ ਜਾਏਗਾ, ਕੁਝ ਮਿਲ ਵੀ ਜਾਏਗਾ ਤੈਨੂੰ। ਲੇਕਿਨ ਨਾ ਉਹ ਹਵਸ ਛੱਡ ਸਕਿਆ ਤੇ ਨਾ ਹੀ ਉਹ ਆਪਣੇ ਆਪ ਨੂੰ ਬਚਾਉਣ ਦੀ ਉਸ ਕੋਸ਼ਿਸ਼ ਤੋਂ ਕਾਮਯਾਬ ਹੋ ਸਕਿਆ। ਹੋਇਆ ਕੀ, ਮਹਾਰਾਜ ਕਹਿੰਦੇ ਛੂਟਨ ਕੋ ਸਹਿਸਾ ਪਰਿਆ ਨਾਚਿਓ ਘਰ ਘਰ ਬਾਰ। ਫਿਰ ਉਹ ਗੁਲਾਮ ਬਣ ਕੇ ਨਾ ਘਰ ਘਰ ਜਾ ਕੇ ਨਾਚ ਦਿਖਾਉਂਦਾ।
ਹੂੰ
ਅੱਜ ਮੈਨੂੰ ਖਿਮਾ ਕਰਿਓ, ਆਪਣੇ ਹੀ ਸਿੱਖ ਭਰਾ ਬਾਰੇ ਜਦੋਂ ਮੈਂ ਇਹ ਗੱਲ ਕਰਦਾ ਤਾਂ ਮਨ ਇਸ ਕਰਕੇ ਉਦਾਸ ਕਿ ਕੌਮ ਨੇ ਪੰਥ ਦੇ ਨਾਮ ਤੇ, ਗੁਰੂ ਦੇ ਨਾਮ ਤੇ ਇਹਨਾਂ ਨੂੰ ਮਾਣ ਦਿੱਤਾ, ਰਾਜ ਸ਼ਕਤੀ ਦਿੱਤੀ। ਕਿਸੇ ਵੇਲੇ ਇਹ ਹਾਲਤ ਸੀ ਜਦੋਂ ਇਹ akali ਕਹਾਉਣ ਵਾਲੇ ਮੈਂ ਮਰਾਂ ਪੰਥ ਜੀਵੇ ਦੀਆਂ ਗੱਲਾਂ ਕਰਦੇ ਸੀਗੇ ਔਰ ਸੱਚੀ ਮੁੱਚੀ ਉਹ ਨਾਰੇ ਨਹੀਂ ਸੀ ਲਾਉਂਦੇ।
ਹੂੰ
ਮੈਂ ਪਹਿਲਾਂ ਵੀ ਇਹ ਆਖਿਆ ਸੀ ਕਿ ਨਾਰੇ ਬੋਲੇ ਜਾਣੂ ਜਦੋਂ ਬਣ ਜਾਂਦੇ ਆ ਨਾ, ਉਹ ਬੋਲਿਆਂ ਦਾ ਫਿਰ ਬਹੁਤ ਵੱਡਾ ਦੂਰਸੀ ਨਤੀਜਾ ਹੁੰਦਾ ਤੇ ਇਹ ਨਤੀਜੇ ਨਿਕਲਦੇ ਰਹੇ ਨੇ।
ਵੱਡਾ ਅਸਰ। ਹੂੰ ਹੂੰ ਬਿਲਕੁਲ।
ਕੌਮ ਦੇ ਵਿੱਚ ਇੱਕ ਸਧਾਰਨ ਤੋਂ ਸਧਾਰਨ ਸਿੱਖ ਵੀ ਇਸ ਸੋਚ ਦਾ ਧਾਰਨੀ ਹੁੰਦਾ ਸੀ, ਯਾਰ akali dal ਵੱਲੋਂ, ਪੰਥ ਵੱਲੋਂ ਜਿਹੜਾ ਮਰਜ਼ੀ ਕੋਈ ਖੜਾ ਦੇਵੇ, ਭਾਵੇਂ ਕੋਈ ਡਰਾਈਵਰ ਖੜਾ ਦੇਵੇ, ਭਾਵੇਂ ਕੋਈ ਸਧਾਰਨ ਬੰਦਾ ਖੜਾ ਦੇਵੇ, ਅਸੀਂ ਤੇ ਪੰਥ ਨੂੰ ਵੋਟ ਪਾਉਣੀ ਹੈ, ਬੰਦੇ ਨੂੰ ਨਹੀਂ ਪਾਉਣੀ।
ਨਹੀਂ ਪਾਉਣੀ।
ਇਹ ਜਿਹੜੀ ਮਾਨਸਿਕਤਾ ਸੀਗੀ ਨਾ, ਇਹ ਗੁਆਚ ਗਈ। ਪਰ ਇਹ ਗੁਆਚੀ ਕਿਉਂ? ਇਹ ਕੌਮ ਦੇ ਕਰਕੇ ਨਹੀਂ ਗੁਆਚੀ।
ਹੂੰ।
ਜਿਨ੍ਹਾਂ ਕੌਮ ਨੇ ਜਿਨ੍ਹਾਂ ਤੇ ਭਰੋਸਾ ਕੀਤਾ ਸੀ, ਉਹਨਾਂ ਨੇ ਭਰੋਸਾ ਗਵਾ ਲਿਆ।
ਉਹਨਾਂ ਨੇ ਗਵਾ ਲਿਆ।
ਪਰ ਉਹਨਾਂ ਨੂੰ ਅੱਜ ਵੀ ਜੇ ਸਮਝ ਨਹੀਂ ਆਉਂਦੀ ਤਾਂ ਫੇਰ ਸਿੰਘ ਸਾਹਿਬਾਨ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਸਿੰਘ ਸਾਹਿਬਾਨ ਕੋਲ ਅਧਿਕਾਰ ਖੇਤਰ ਨੇ, ਉਹ ਇੱਕ ਵਾਰੀ ਕੀ ਸੌ ਵਾਰੀ ਬੁਲਾ ਸਕਦੇ ਹੈ।
ਜੀ। ਹੂੰ। ਹੂੰ।
ਪਰ ਜੇ ਬੁਲਾ ਬੁਲਾ ਕੇ ਫੇਰ ਆਹੀ ਕੁਛ ਨਮੋਸ਼ੀ ਭਰੀਆਂ ਗੱਲਾਂ ਕਰਨੀਆਂ ਕਿ ਉੱਥੇ ਜਾ ਕੇ ਹੱਥ ਵੀ ਜੋੜਨੇ ਆ ਤੇ ਫਿਰ ਘੁੰਤਰਾਂ ਵੀ ਅਡਾਉਣੀਆਂ ਨੇ, ਫੇਰ ਕੋਈ ਨਾ ਕੋਈ ਕਪਟ ਭਰੇ ਤਰੀਕੇ ਕੱਢਣੇ ਨੇ।
ਜੀ। ਹੂੰ।
ਇਹ ਹੁਣ ਮੈਂ ਲਫ਼ਜ਼ ਜਦੋਂ ਵਰਤ ਰਿਹਾ ਤੇ ਦੁਖੀ ਹੁੰਦਾ ਕਿ ਇਹ ਕਪਟ, ਹਵਸ, ਇਹ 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 ਆਪਣੇ ਸਿੱਖ ਭਰਾ ਵਾਸਤੇ ਮੈਂ ਜਦੋਂ ਵਰਤਦਾ ਮਨ ਉਦਾਸ ਹੁੰਦਾ ਹੈ।
ਬਿਲਕੁਲ। ਮਨ ਉਦਾਸ ਹੁੰਦਾ ਜੀ।
ਇੱਥੇ ਤੇ ਮੈਂ ਆਪਣੇ ਸਿੱਖ ਭਰਾ ਦੀ ਰੋਜ਼ ਅਰਦਾਸ ਕਰਦਾ, ਪਾਤਸ਼ਾਹ ਜਿੱਥੇ ਜਿੱਥੇ ਮੇਰਾ ਸਿੱਖ ਭਰਾ ਰਹਿੰਦਾ, ਮੈਨੂੰ ਪਤਾ ਨਹੀਂ ਕਿੱਥੇ ਰਹਿੰਦਾ, ਪਰ ਉਹਦੀ ਰੱਖਿਆ ਕਰਨਾ ਮਹਾਰਾਜ, ਉਹਦੀ ਰਿਆਇਤ ਕਰਨਾ, ਉਹਨੂੰ ਸਿੱਖੀ ਦਾਨ ਦੇਣਾ, ਉਹਨੂੰ ਵਿਸਾਹ ਦਾਨ ਦੇਣਾ, ਭਰੋਸਾ ਦਾਨ ਦੇਣਾ, ਨਾਮ ਦਾਨ ਦੇਣਾ। ਤੇ ਅੱਜ ਆਪਣੇ ਹੀ ਉਹਨਾਂ ਸਿੱਖ ਭਰਾਵਾਂ ਦੀ ਅਸੀਂ ਇਸ ਤਰੀਕੇ ਨਾਲ ਜਦੋਂ ਗੱਲ ਕਰਦੇ ਹਾਂ, ਸਾਰਾ ਸੰਸਾਰ ਸੁਣ ਰਿਹਾ ਹੈ, ਜਿਨ੍ਹਾਂ ਨੂੰ ਅਸੀਂ ਦੋਖੀ ਦੁਸ਼ਮਣ ਕਹਿੰਦੇ ਹਾਂ, ਉਹਨਾਂ ਨੂੰ ਵੀ, ਉਹ ਵੀ ਸੁਣ ਰਹੇ ਨੇ ਤੇ ਤਮਾਸ਼ਬੀਨ ਵੀ ਸੁਣ ਰਹੇ ਨੇ।
ਜੀ।
ਪਤਾ ਨਹੀਂ ਇਹ ਕੁਲੱਖਣੀਆਂ ਘੜੀਆਂ ਜਿਹੜੀਆਂ ਨੇ ਕਿਉਂ ਕੌਮ ਦੇ ਉੱਤੇ ਆ ਗਈਆਂ, ਬਈ ਇਸ ਤਰ੍ਹਾਂ ਬੇਵਸਾਹੀ, ਇਦਾਂ ਦਾ ਬੇਗਾਨਾਪਣ ਔਰ ਇਸ ਤਰ੍ਹਾਂ ਦੀ ਛੋਟੀ ਛੋਟੀ ਮੌਕਾ ਪ੍ਰਸਤੀ ਵਾਲੀ, ਖੁਦਗਰਜ਼ੀ ਵਾਲੀ ਬਿਰਤੀ ਇੰਨੀ ਹਾਵੀ ਹੋ ਗਈ ਕਿ ਸਾਨੂੰ ਕੰਧ ਤੇ ਲਿਖਿਆ ਵੀ ਪੜ੍ਹਿਆ ਨਹੀਂ ਜਾ ਰਿਹਾ ਔਰ ਆਪਣੇ ਹੀ ਸਾਨੂੰ ਆਪਣੇ ਨਹੀਂ ਲੱਗ ਰਹੇ।
ਕਿਉਂ ਆਈਆਂ? ਨਹੀਂ ਪੜ੍ਹਿਆ ਜਾਂਦਾ। ਬਿਲਕੁਲ।
ਓਏ ਭਲਿਓ, ਅਕਾਲ ਤਖਤ ਗੁਰੂ ਨੇ ਦਿੱਤਾ ਸੀ, ਇਹ ਬਖਸ਼ੰਦ ਗੁਰੂ ਦਾ ਬਖਸ਼ਿੰਦ ਤਖਤ ਸੀ, ਇੱਥੇ ਤੋੜਿਆ ਨਹੀਂ ਜਾਂਦਾ, ਇੱਥੇ ਤੇ ਜੋੜਿਆ ਜਾਂਦਾ ਸੀ ਹਮੇਸ਼ਾ ਹੀ।
ਹੂੰ। ਹੂੰ। ਜੋੜਿਆ ਜਾਂਦਾ।
ਇੱਥੇ ਤੇ ਬੇਗਾਨੇ ਵੀ ਜਦੋਂ ਆਉਂਦੇ ਸੀ ਉਹਨਾਂ ਨੂੰ ਆਪਣਿਆਂ ਵਾਂਗ ਗਲ ਨਾਲ ਲਾ ਕੇ, ਤੇ ਜੇ ਉਹਨਾਂ ਦੀ ਖੁਸ਼ੀ ਵਾਸਤੇ, ਉਹਨਾਂ ਦੀ ਸੁਤੰਤਰਤਾ ਵਾਸਤੇ ਆਪਣੀ ਕੁਰਬਾਨੀ ਵੀ ਦੇਣੀ ਪਵੇ ਤੇ ਸਿੱਖ ਦਿੰਦੇ ਰਹੇ ਨੇ, ਸਾਡੇ ਪੁਰਖੇ ਕੁਰਬਾਨੀਆਂ ਦਿੰਦੇ ਰਹੇ ਨੇ।
ਹੂੰ। ਹੂੰ।
ਉਸ ਅਕਾਲ ਤਖਤ ਨਾਲ ਹੀ ਅਸੀਂ ਇਹੋ ਜਿਹਾ ਵਰਤਾਰਾ ਕਰ ਰਹੇ ਹਾਂ। ਕਿੱਥੇ ਢੋਈ ਮਿਲੇਗੀ?
ਬਿਲਕੁਲ।
ਕਿੱਥੋਂ ਲੱਭਾਂਗੇ ਅਸੀਂ ਤਾਕਤ?
ਜੀ, ਬਿਲਕੁਲ।
ਕਿੱਥੋਂ ਲੱਭਾਂਗੇ ਪਿਆਰ?
ਹੂੰ।
ਕਿੱਥੋਂ ਲੱਭਾਂਗੇ ਅਸੀਂ ਫੇਰ ਆਪਣਿਆਂ ਦਾ ਆਪਣਾਪਣ?
ਜੀ। ਪਣ।
ਅਕਾਲੀਪਣ ਗਵਾਚ ਗਿਆ, ਇਹਦੇ ਨਾਲ ਆਪਣਾਪਣ ਵੀ ਗਵਾਚ ਗਿਆ।